ਆਨੰਦ ਸਿਆਮ ਭਇਓ ਮਨ ਮੈਂ, ਨਗ ਰਛਕ ਜੀਤ ਚੱਲੇ ਘਰ ਭਾਰੇ। ਸਵਈਆ। ਕਾਨ ਕੱਢਿਓ ਸਿਰ ਕੇ ਮਗ ਹਵੈ, ਨਾ ਕੱਢਿਓ ਮੁਖ ਕੇ ਮਗ ਜੋਰ ਅੜੀ ਕੇ। ਸ਼ਰੌਨ ਭਰਿਓ ਇਮ ਠਾਂਡ ਭਇਓ, ਪਹਿਰੇ ਪਟ ਜਿਉ ਮੁਨ ਸਿੰਘ ਮੜੀ ਕੇ। ਏਕ ਕਹੀ ਇਹ ਕੀ ਉਪਮਾ, ਫੁਨ ਆਓ ਕਬ ਕੇ ਮਨ ਮਦ ਬੜੀ ਕੇ। ਢੋਅਤ ਈਟ ਗੁਆ ਢੋਅਤ ਈਟ ਗੁਆਰ ਸਨੈ, ਹਰ ਦੌੜ ਚੜੇ।
ਢੋ ਅਤ ਈਟ ਗੁਆਰ ਸਨੈ, ਹਰ ਹਰ ਦੌਰ ਚੜੇ ਜਨ ਸੀਸ ਗੜੀ ਕੇ।
ਢੋ ਅਤ ਈਟ ਗੁਆਰ ਸਨੈ, ਹਰ ਦੌੜ ਚੜੇ ਜਨ ਸੀਸ ਗੜੀ ਕੇ। ਇਤ ਅਘਾਸੁਰ ਦੈਤ ਬਦਹੈ, ਅਥ ਬਛਰੇ ਗੁਆਰ ਬ੍ਰਹਮਾ ਚੁਰੈਬੋ ਕਥਨੰ। ਸਵਈਆ। ਰਾਛਸ ਮਾਰ ਗਏ ਜਮਨਾ ਤਟ, ਜਾਏ ਸਭੋ ਮਿਲ ਅੰਨ ਮੰਗਾਇਓ। ਕਾਨ ਪਰਵਾਰ ਪਰਿਓ ਮੁਰਲੀ ਕਟ, ਖੋਸ ਲਈ ਮਨ ਮੈਂ ਸੁਖ ਪਾਇਓ। ਕੈ ਛਮਕਾ ਬਰਖੈ ਛਟਕਾ, ਕਰ ਬਾਮ ਹੂੰ ਸੋ ਸਭ ਹੂੰ ਵਹਿ ਖਾਇਓ। ਮੀਟ ਲੱਗੈ ਤਿਹ ਕੀ ਉਪਮਾ, ਕਰ ਕੈ ਗਤ ਕੈ ਹਰ ਕੇ ਮੁਖ ਪਾਇਓ। ਉਪਮਾ ਕਰਕੇ ਤੇ ਵਿਸਰਾਮ, ਉਪਮਾ
ਉਪਮਾ ਉਪਮਾ ਤੇ।
ਮੀਠ ਲੱਗੈ ਤਿਹ ਕੀ ਉਪਮਾ, ਕਰ ਕੈ ਗਤ ਕੈ ਹਰ ਕੇ ਮੁਖ ਪਾਇਓ। ਕੋਊ ਡਰੈ ਹਰ ਕੇ ਮੁਖ ਗਰਾਸ, ਠਗਾਏ ਕੋਊ ਆਪਣੇ ਮੁਖ ਡਾਰੇ। ਹੋਏ ਗਏ ਤਨ ਮੈਂ ਕਛ ਨਾਮਕ, ਖੇਲ ਕਰੋ ਸੰਗ ਕੰਨ ਰਕਾਰੇ। ਤਾਛਨ ਲੈ ਬਛਰੇ ਬ੍ਰਹਮਾ, ਇਕੱਠੇ ਕਰ ਕੈ ਸੋ ਕੁੱਟੀ ਮਦ ਡਾਰੇ। ਢੂੰਡ ਫਿਰੈ ਨਾ ਲਹੈ ਸੋ ਕਰੈ, ਬਛਰੇ ਅਰ ਗੁਆਰਨ ਏਕ ਰਤਾਰੇ।
ਢੂੰਡ ਫਿਰੈ ਨਾ ਲਹੈ ਸੋ ਕਰੈ। ਵਿਸਰਾਮ। ਬਛਰੇ ਅਰ ਗੁਆਰ ਨਏ ਕਰਤਾ ਰੇ, ਨਵੇਂ ਬਣਾ ਲਏ। ਬਛਰੇ ਅਰ ਗੁਆਰ ਨਏ ਕਰਤਾ ਰੇ, ਨਵੇਂ ਬਣਾ ਲਏ ਉਹਨੇ ਹੀ ਭਗਵਾਨ ਕ੍ਰਿਸ਼ਨ ਨੇ।
ਢੂੰਡ ਫਿਰੈ ਨਾ ਲਹੈ ਸੋ ਕਰੈ, ਬਛਰੇ ਅਰ ਗੁਆਰ ਨਏ ਕਰਤਾ ਰੇ। ਦੋਹਰਾ।
ਹਾਂਜੀ।
ਹਾਂ, ਕਰਤਾ
ਕਰਤਾ ਰੇ,
ਰੇ ਅਲੱਗ
ਰੇ ਅੱਡ ਨਾ।
ਦੋਹਰਾ। ਜਬੈ ਹਰੋ ਬ੍ਰਹਮਾ ਇਹ ਤਬ ਹਰ ਜੀ ਤਤਕਾਲ।
ਜਬੈ ਹਰੇ ਬ੍ਰਹਮਾ ਇਹ ਹਾਂ ਹਾਂ ਹਰੇ ਪਾਠ।
ਹਰੇ
ਜਬੈ ਹਰੇ ਬ੍ਰਹਮਾ ਇਹ, ਜਦੋਂ ਬ੍ਰਹਮਾ ਨੇ ਗਵਾਲੇ ਤੇ ਗਵਾਲਿਆਂ ਦੇ ਮੁੰਡੇ ਨਾਲੇ ਬੱਚੇ ਸਾਰੇ ਚੋਰੀ ਕਰ ਲਏ, ਤਬ ਹਰ ਜੀ ਤਤਕਾਲ ਕਿਦੋ ਬਨਾਏ ਛਿਲਕ ਮੈਂ ਬਛਰੇ ਸੰਗ ਗਵਾਰ।
ਚਲੋ।
ਸਵਈਆ। ਰੂਪ ਉਹੀ ਪਟ ਕੇ ਰੰਗ ਹੈ ਵਹਿ, ਰੰਗ ਵਹਿ ਸਭ ਹੀ ਬਛਰਾ ਕੋ।
ਹਾਂ ਹਾਂ
ਸਾਂਝ ਪਰੀ ਸੋ ਗਏ ਹਰ ਜੀ ਗ੍ਰਹਿ।
ਹਾਂ
ਕੋਇ ਲਖੈ ਇਤਨੋ ਬਲ ਕਾ ਕੋ।
ਹੂੰ
ਮਾਤ ਪਿਤਾ ਸੋ ਲਖੇ ਨਾ ਲਖੇ, ਇਕ ਆਦ ਕੋ ਨਾਮ ਮਨੀ ਮਨ ਜਾ ਕੋ।
ਹੂੰ ਹੂੰ
ਬਾਤ ਇਹੀ ਸਮਝੀ ਮਨ ਮੈਂ, ਇਹ ਹੈ ਅਬ ਖੇਲ ਸਮਾਪਤ ਵਾਕੋ ਵਾਕੋ। ਚੁੰਮ ਲਇਓ ਜਸਦਾ ਸੁਤ ਕੋ, ਸਿਰ ਕਾਨ ਬਜਾਏ ਉਠੇ।
ਸਿਰ ਸਿਰ ਤੇ
ਚੁੰਮ ਲਇਓ ਜਸਦਾ ਸੁਤ ਕੋ ਸਿਰ ਕਾਨ ਬਜਾਏ ਉਠੇ ਮੁਰਲੀ ਤੋ। ਬਾਲ ਲਖੇ ਆਪਣੋ ਨਾ ਕਿਨੀ ਜਨ, ਬਾਲ ਲਖੇ ਆਪਣੋ
ਹਾਂ ਬਾਲ ਲਖੇ ਆਪਣੇ ਨਾ ਕਿਨੀ ਜਨ।
ਆਪਣੇ।
ਨਵੇਂ ਜਿਹੜੇ ਬਣਾਏ ਸੀ ਉਵੇਂ ਜਿਵੇਂ ਘਰਾਂ 'ਚ ਗਏ, ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਪਹਿਲੇ ਨੇ ਜਾਂ ਮਗਰਲੇ ਨੇ।
ਬਾਲ ਲਖੇ ਆਪਣੇ ਨਾ ਕਿਨੀ ਜਨ, ਗੋਦਵਰੀ ਤੇ ਸੋ ਹਿਤ ਕੀ ਕੀਜੋ।
ਗੋ ਗੋਦਵਰੀ ਤੇ ਸੋ ਹਿਤ ਕੀਜੋ। ਗਊਆਂ ਵੀ ਨੱਠੀਆਂ ਉਹਨਾਂ ਬਛੜਿਆਂ ਦੇ ਨਾਲ ਜੇ ਨਵੇਂ ਬਣਾਏ ਸੀ ਕ੍ਰਿਸ਼ਨ ਨੇ ਵੀ ਇਹ ਸਾਡੇ ਬੱਚੇ ਨੇ। ਇਨ ਮਿੰਨ ਉਹੀ ਗਵਾਲੇ ਉਹੀ ਬਛੜੇ ਕ੍ਰਿਸ਼ਨ ਨੇ ਬਣਾ ਲਏ, ਬ੍ਰਹਮਾ ਨੇ ਲੁਕੋ ਲਏ ਸੀ। ਐਡੀ ਵੱਡੀ ਕਲਾ ਦਾ ਮਾਲਕ, ਸੋਲਾਂ ਕਲਾ ਸੰਪੂਰਨ ਫਲਿਆ, ਅੰਤ ਕਲਾ ਹੋਏ ਠਾਕਰ ਚੜ੍ਹਿਆ। ਗੁਰੂ ਨਾਨਕ ਦੇਵ ਜੀ ਅਨੰਤ ਸ਼ਕਤੀਆਂ ਦੇ ਮਾਲਕ ਹਨ। ਇਹ ਸੋਲਾਂ ਕਲਾ ਸੰਪੂਰਨ ਕ੍ਰਿਸ਼ਨ ਜੀ ਮੰਨੇ।
ਗੋ ਦਵਰੀ ਤੇ ਸੋ ਹਿਤ ਕੀਜੋ। ਹੋਤ ਕੋਲਾਹਲ ਪੈ ਬ੍ਰਜ ਮੈਂ, ਨਹਿ ਹੋਤ ਇਤੈ ਹੋ ਇਤੈ ਸੋ ਕਹੂੰ ਐ ਕਿਮ ਬੀਤੋ। ਗਾਵਤ ਗੀਤ ਸਨੇ ਹਰ ਗਾਰਨ, ਲੇਹ ਬੁਲਾਏ ਬਧੂ ਬ੍ਰਿਜ ਕੀ ਸੋ। ਸਵਈਆ। ਪ੍ਰਾਤ ਭਏ ਹਰ ਜੀ ਉਠ ਕੈ, ਬਨ ਬੀਚ ਗਏ ਸੰਗ ਲੈ ਕਰ ਬੱਛੇ। ਗਾਵਤ ਗੀਤ ਫਿਰਾਵਤ ਹੈ ਛਟਕਾ,
ਫਿਰਵਾਵਤ ਹੈ।
ਗਾਵਤ ਗੀਤ ਫਿਰਾਵਤ ਹੈ ਛਟਕਾ ਗਹਿ ਗੁਆਰ ਸਭੈ ਕਰ ਹੱਛੇ। ਖੇਲਤ ਖੇਲਤ ਨੰਦ ਕੋ ਨੰਦ, ਸੋ ਆਪ ਹੀ ਤੋ ਗਿਰ ਕੋ ਉਠ ਗੱਛੇ।
ਸੋ ਆਪ ਹੀ ਤੇ ਗਿਰ ਕੋ ਉਠ ਗੱਛੇ।
ਤੇ ਤੇ
ਜਾਂ ਤੇ ਪਾਠ। ਕੋ ਕਹੈ ਇਹ
ਕੋ ਕਹੈ ਇਹ ਖੇਦ ਹਮੈ, ਹਮ ਕੋ
ਇਹ ਕੋ ਕਹੈ ਇਹ ਖੇਦ ਗਹਿ ਹਮ, ਕੋ ਕਹੈ ਇਹ ਨਾਹਨ ਲੱਛੇ।
ਕੋ ਕੋ ਕਹੈ ਇਹ ਖੇਦ ਗਹੇ ਹਮ, ਕੋ ਕਹੈ ਇਹ ਨਾਹਨ ਨਛੇ।